ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Punjabi Jagran। ਅੱਜ ਏਸ਼ੀਆ ਦੀ ਦੂਜੀ ਵੱਡੀ ਅਨਾਜ ਮੰਡੀ ਜਗਰਾਉਂ ਵਿੱਚ ਫੈਡਰੇਸ਼ਨ ਆਫ ਆੜ੍ਹਤੀ ਐਸੋਸੀਏਸ਼ਨ ਪੰਜਾਬ ਦਾ ਵੱਡਾ ਇਕੱਠ ਰੱਖਿਆ ਗਿਆ ਹੈ। ਕੇਂਦਰ ਅਤੇ ਪੰਜਾਬ ਸਰਕਾਰ ਤੋਂ ਖਫਾ ਆੜ੍ਹਤੀ ਐਸੋਸੀਏਸ਼ਨ ਨੇ ਸਰਕਾਰਾਂ ਪ੍ਰਤੀ ਉਹਨਾਂ ਦੀਆਂ ਮੰਗਾਂ ਨੂੰ ਲੈ ਕੇ ਅਵੇਸਲੇ ਰਵੱਈਏ ਤੇ ਸਖਤ ਰੁਖ ਅਪਣਾਉਂਦਿਆਂ ਆਪਣੀਆਂ ਮੰਗਾਂ ਦਾ ਖਾਸ ਜ਼ਿਕਰ ਕੀਤਾ ਹੈ, ਜਿਸ ਦੇ ਨਾਲ ਹੀ ਚੇਤਾਵਨੀ ਦਿੱਤੀ ਹੈ ਕਿ ਜੇ ਸਰਕਾਰ ਨੇ ਉਹਨਾਂ ਦੀ ਮੰਗਾਂ ਪ੍ਰਵਾਨ ਨਾ ਕੀਤੀਆਂ ਤਾਂ 10 ਅਕਤੂਬਰ ਤੋਂ ਬਾਅਦ ਪੂਰੀ ਪੰਜਾਬ ਦੀਆਂ ਮੰਡੀਆਂ ਦੇ ਵਿੱਚ ਹੜਤਾਲ ਕਰ ਦਿੱਤੀ ਜਾਵੇਗੀ। ਅੱਜ ਤੁਸੀਂ ਦੇਖ ਰਹੇ ਹੋ ਸਾਡੇ ਪਿੱਛੇ ਆੜ੍ਹਤੀ ਐਸੋਸੀਏਸ਼ਨ ਪੰਜਾਬ ਦਾ ਵੱਡਾ ਇਕੱਠ ਸੂਬੇ ਭਰ ਤੋਂ ਪੁੱਜਾ ਹੋਇਆ ਹੈ, ਜਿਸ ਵਿੱਚ ਆੜ੍ਹਤੀ ਐਸੋਸੀਏਸ਼ਨ ਪੰਜਾਬ ਦੇ ਪ੍ਰਧਾਨ ਸਮੇਤ ਅਹੁਦੇਦਾਰ ਪਹੁੰਚੇ ਹੋਏ ਹਨ। ਜਗਰਾਉਂ ਤੋਂ ਪੱਤਰਕਾਰ ਸੰਜੀਵ ਗੁਪਤਾ ਦੇ ਨਾਲ ਕੈਮਰਾਮੈਨ ਦਿਨੇਸ਼ ਸ਼ਰਮਾ ਦੀ ਰਿਪੋਰਟ।
ਸਾਡਾ ਇਹ ਸਾਲਾਨਾ ਇਜਲਾਸ ਅਸੀਂ ਹਰ ਸਾਲ ਦੀ ਤਰ੍ਹਾਂ ਕਰਦੇ ਹਾਂ, ਕਿਉਂਕਿ ਪੰਜਾਬ ਦੀਆਂ ਮੰਡੀਆਂ ਦੇ ਜਿਹੜੇ ਦੁੱਖ ਤਕਲੀਫਾਂ ਨੇ, ਉਹ ਜਿਹੜੀਆਂ ਪੂਰੇ ਸਾਲ ਦੇ ਵਿੱਚ ਦੋ ਸੀਜ਼ਨਾਂ 'ਚ ਆਉਂਦੀਆਂ, ਉਹਨੂੰ ਤੇ ਸਰਕਾਰ ਨੂੰ ਜਾਣੂ ਕਰਾਉਣ ਵਾਸਤੇ ਅਸੀਂ ਇਹ ਹਰ ਸਾਲ ਕਰਦੇ ਹਾਂ। ਪਿਛਲੇ ਸਾਲ ਤਲਵੰਡੀ ਭਾਈ ਕੀਤੀ ਸੀ, ਉਹਦੀ ਲੜੀ ਦੇ ਵਿੱਚ ਹੀ ਅੱਜ ਕਰ ਰਹੇ ਹਾਂ। ਸਾਡੀਆਂ ਮੇਨ ਜਿਹੜੀ ਮੰਗ ਹੈ, ਉਹ ਜਿਹੜੀ ਸਾਡੀ ਆੜ੍ਹਤ ਹੈ, ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਜੋ 7 ਅਕਤੂਬਰ 2024 ਨੂੰ ਜਿਹੜੀ ਸਾਡੀ 2.5% ਆੜ੍ਹਤ ਬਣਦੀ ਹੈ ਔਰ ਕੇਂਦਰ ਸਰਕਾਰ 46 ਰੁਪਏ ਕੁਇੰਟਲ ਦੇ ਰਹੀ ਹੈ, ਉਹਦਾ ਡਿਫਰੈਂਸ ਮੁੱਖ ਮੰਤਰੀ ਸਾਹਿਬ ਨੇ ਸਾਨੂੰ ਦੇਣਾ ਮੰਨਿਆ ਸੀ, ਜਿਹੜਾ ਅਜੇ ਤੱਕ ਨਾ ਪਿਛਲੇ ਝੋਨੇ ਦੇ ਨਾ ਪਿਛਲੇ ਕਣਕ ਦੇ ਅਜੇ ਤੱਕ ਨਹੀਂ ਦਿੱਤਾ ਗਿਆ। ਜਿਸ ਦੇ ਸਬੰਧ ਵਿੱਚ ਅਸੀਂ 19 ਤਰੀਕ ਨੂੰ, 19 ਸਤੰਬਰ ਨੂੰ ਮੀਟਿੰਗ ਕੀਤੀ ਸੀ ਮਾਨਯੋਗ ਮੁੱਖ ਮੰਤਰੀ ਜੀ ਨਾਲ। ਉਹਨਾਂ ਨੇ ਸਾਨੂੰ ਇਹ ਗੱਲ ਕਹੀ ਹੈ ਕਿ ਪੰਜਾਬ ਹੜ੍ਹਾਂ ਦੀ ਮਾਰ ਥੱਲੇ ਬਹੁਤ ਜ਼ਿਆਦਾ ਡਿਸਟਰਬ ਹੋ ਚੁੱਕਾ ਹੈ, ਸਾਨੂੰ ਕੁਝ ਦਿਨ ਸਮਾਂ ਦਿਓ, ਹੜਤਾਲ ਨਾ ਕਰੋ। ਅਸੀਂ ਉਹਨਾਂ ਦੀ ਗੱਲ ਮੰਨ ਕੇ ਹੜਤਾਲ ਦਾ ਕੋਈ ਐਲਾਨ ਨਹੀਂ ਕਰਾਂਗੇ, ਪਰ ਅਸੀਂ ਉਹਨਾਂ ਨੂੰ ਇਹ ਗੱਲ ਕਹੀ ਹੈ ਕਿ ਸਾਨੂੰ ਭਾਵੇਂ ਜਾਂ ਕੇਂਦਰ ਦੇਵੇ ਜਾਂ ਤੁਸੀਂ ਦੇਵੋ। ਉਹਨਾਂ ਸਾਨੂੰ ਯਕੀਨ ਦਵਾਇਆ ਕਿ ਮਾਨਯੋਗ ਹੋਮ ਮਿਨਿਸਟਰ ਆਫ ਇੰਡੀਆ ਤੋਂ ਜਦੋਂ ਮਿਲਣ ਜਾਵਾਂਗੇ 2, 4, 10 ਦਿਨ ਦੇ ਵਿੱਚ, ਜਿੱਦਣ ਸਮਾਂ ਮਿਲਦਾ ਹੈ, ਤੁਹਾਨੂੰ ਨਾਲ ਲੈ ਕੇ ਜਾਵਾਂਗੇ। ਦੂਜਾ ਮੁੱਦਾ ਹੈ ਕਿ ਮੰਡੀਆਂ ਦੇ ਵਿੱਚ ਜਿਹੜੇ ਠੇਕੇਦਾਰ ਹੈ, ਟਰਾਂਸਪੋਰਟ ਦਾ, ਲੇਬਰ ਦਾ ਠੇਕਾ ਲੈ ਲੈਂਦੇ ਆ, ਕੰਮ ਨਹੀਂ ਕਰਦੇ, ਕਿਉਂਕਿ ਉਹਨਾਂ ਨੂੰ ਲੋਕਲ ਜਿਹੜੀ ਸੱਤਾਧਾਰੀ ਲੋਕਾਂ ਦੀ ਸ਼ਹਿ ਹੁੰਦੀ ਆ, ਉਹਦੀ ਆੜ੍ਹਤੀਏ ਦਾ ਬੜਾ ਵੱਡਾ ਨੁਕਸਾਨ ਹੁੰਦਾ ਹੈ। ਅਸੀਂ ਉਹਨਾਂ ਨੂੰ ਗੱਲ ਕਹੀ ਵੀ ਜਿਹੜਾ ਠੇਕੇਦਾਰ ਘੱਟ ਰੇਟ ਤੇ ਠੇਕਾ ਲੈਂਦਾ ਜਾਂ ਗੱਡੀਆਂ ਪ੍ਰੋਵਾਈਡ ਨਹੀਂ ਕਰਦਾ, ਉਹਨਾਂ ਨੂੰ ਬਲੈਕ ਲਿਸਟ ਕਰੋ, ਉਹਨਾਂ ਦੇ FIR lodge ਕਰੋ, ਉਹਨਾਂ ਤੋਂ ਰਿਕਵਰੀ ਕਰੋ। ਜਿੰਨਾ ਘੱਟ ਰੇਟ ਤੇ ਠੇਕਾ ਲਿਆ, ਉਹਦੇ ਤੋਂ ਰਿਸਕ ਐਂਡ ਕਾਸਟ ਦੇ ਕਰਕੇ ਸਾਡੇ ਆੜ੍ਹਤੀਆਂ ਨੂੰ ਪੂਰੇ ਰੇਟ ਤੇ ਕੰਮ ਦਿਓ। ਤੀਜਾ ਸਾਡਾ ਮਸਲਾ ਹੈ ਕਿ ਪੰਜਾਬ ਦੀਆਂ ਮੰਡੀਆਂ 'ਚ ਜਦੋਂ ਕਣਕ ਖਰੀਦੀ ਜਾਂਦੀ ਹੈ, 12% ਨਮੀ ਤੇ ਖਰੀਦੀ ਜਾਂਦੀ ਹੈ, ਜਦੋਂ ਕਣਕ ਚੱਕੀ ਜਾਂਦੀ 9-10% ਦੇ, ਉਹਦੀ ਸ਼ਾਰਟੇਜ ਇੰਸਪੈਕਟਰ ਧੱਕੇ ਨਾਲ ਠੇਕੇਦਾਰ ਤੋਂ ਲੈਣ ਦੀ ਬਜਾਏ ਆੜ੍ਹਤੀਆਂ ਤੋਂ ਲੈਂਦਾ। ਅੱਜ ਅਸੀਂ ਫੈਸਲਾ ਕਰਕੇ ਚੱਲੇ ਹਾਂ, ਅਸੀਂ ਸ਼ਾਰਟੇਜ ਬਿਲਕੁਲ ਨਹੀਂ ਦੇਵਾਂਗੇ। ਇੱਕ ਮੁੱਦਾ ਸਾਡਾ ਇਹ ਆ, ਪਿਛਲੇ ਸਾਲ ਝੋਨੇ ਦੀ ਬਹੁਤ ਲੁੱਟ ਖਸੁੱਟ ਹੋਈ ਹੈ।
ਸਰਕਾਰ ਨੂੰ ਵੀ ਅਸੀਂ ਜਾਣੂ ਕਰਾਇਆ। ਅਸੀਂ ਐਤਕੀਂ ਫੈਸਲਾ ਅੱਜ ਕਰਕੇ ਜਾਣਾ ਹੈ ਕਿ ਪੰਜਾਬ ਦੀ ਕਿਸੇ ਮੰਡੀ 'ਚ ਕਿਸੇ ਵੀ ਕਿਸਾਨ ਤੋਂ ਆੜ੍ਹਤੀਆ ਸੌਦੇਬਾਜ਼ੀ ਨਹੀਂ ਕਰਾਊਗਾ ਸ਼ੈਲਰ ਵਾਲਿਆਂ ਨਾਲ। ਜੇ ਤਾਂ ਝੋਨਾ ਅੰਡਰ ਸਪੈਸੀਫਿਕੇਸ਼ਨ ਨਹੀਂ ਆਉਂਦਾ, ਸਰਕਾਰ ਉਹਨੂੰ ਰਿਜੈਕਟ ਕਰੇ। ਸਰਕਾਰ ਕਿਸਾਨ ਨੂੰ ਕਹੇ ਤੇਰਾ ਖਰੀਦਣ ਦੇ ਕਾਬਲ ਨਹੀਂ। ਸਰਕਾਰ ਬਿਆਨ ਦਿੰਦੀ ਦਾਣਾ ਦਾਣਾ ਖਰੀਦਿਆ ਜਾਊਗਾ, ਤੇ ਲੇਕਿਨ ਕਿਸਾਨ ਜਿਹੜਾ ਮੰਡੀ ਜਦੋਂ ਲੈ ਕੇ ਆਉਂਦਾ, ਉਹ ਤਾਂ ਕਹਿੰਦੇ ਮੋਇਸਚਰ ਜ਼ਿਆਦਾ, ਡੈਮੇਜ ਆ, ਡਿਸਕਲਰ ਆ, ਤੇ ਸਾਨੂੰ ਉਹਦੇ 'ਚ ਚੋਰ ਬਣਾਇਆ ਜਾਂਦਾ। ਅੱਜ ਅਸੀਂ ਫੈਸਲਾ ਕਰਕੇ ਜਾਣਾ ਹੈ, ਅਸੀਂ ਕਿਸੇ ਵੀ ਮੰਡੀ ਦੇ ਵਿੱਚ ਕਿਸੇ ਸ਼ੈਲਰ ਵਾਲੇ ਨੂੰ ਕੋਈ ਕੱਟ ਨਹੀਂ ਦੇਣਾ। ਜੋ ਨਮੀ ਹੈ, ਉਹ ਇੰਸਪੈਕਟਰ ਵੇਖ ਕੇ ਜਿਹੜੀ ਉਹ ਖਰੀਦ ਕਰੇ। ਇੱਕ ਸਾਡਾ ਮੁੱਦਾ, ਜਿਹੜੇ ਪੰਜਾਬ ਦੀਆਂ ਮੰਡੀਆਂ 'ਚ ਅਲਾਟ ਕੀਤੀਆਂ ਮੰਡੀਆਂ ਜਾਂ ਜਿਹੜੀਆਂ ਮੰਡੀਆਂ ਸਰਕਾਰ ਨੇ ਬੋਲੀ ਤੇ ਵੇਚੀਆਂ, ਉਹ ਮੰਡੀਆਂ ਨਾ ਆਬਾਦ ਹੋਣ ਕਰਕੇ ਸਮੇਂ ਸਿਰ ਆੜ੍ਹਤੀਆਂ ਨੇ ਨਹੀਂ ਬਣਾਈਆਂ, ਉਹਨਾਂ ਦੇ ਜਿਹੜੇ ਪੈਨਲਟੀ ਤੇ ਜਿਹੜਾ ਉਹਨਾਂ ਨੂੰ ਵਿਆਜ ਲੱਗਾ, ਉਹ ਵਾਪਸ ਕੀਤਾ ਜਾਵੇ। ਮਾਨਯੋਗ ਮੁੱਖ ਮੰਤਰੀ ਸਾਹਿਬ ਨੇ 19 ਸਤੰਬਰ ਦੀ ਮੀਟਿੰਗ 'ਚ ਕਿਹਾ ਕਿ ਤੁਹਾਡੀ ਮੰਗ ਜਾਇਜ਼ ਆ, OTS ਦੀ ਸਕੀਮ ਥੱਲੇ ਲਿਆਉਣੀ ਹੈ। ਉਹਦੇ ਵਾਸਤੇ ਅੱਜ ਮਾਨਯੋਗ ਚੀਫ ਸੈਕਟਰੀ ਸਾਹਿਬ ਨਾਲ ਮੇਰੀ ਗੱਲ ਹੋਈ ਮੀਟਿੰਗ ਦੇ ਹੋਣ ਤੋਂ ਪਹਿਲਾਂ, ਮਾਨਯੋਗ ਪ੍ਰਿੰਸੀਪਲ ਸੈਕਟਰੀ ਫੂਡ ਨਾਲ ਵੀ ਹੋਈ ਹੈ। ਉਹਨਾਂ ਨੇ ਮੈਨੂੰ ਯਕੀਨ ਦਵਾਇਆ ਵੀ ਜੋ ਤੁਹਾਡੇ ਮੁੱਦੇ ਹੋਣਗੇ, ਇਸੇ ਹਫ਼ਤੇ ਮੀਟਿੰਗ ਬੁਲਾ ਕੇ ਉਹਦੇ ਹੱਲ ਕਰਾਂਗੇ। ਅਸੀਂ ਸਰਕਾਰ ਨੂੰ ਬੇਨਤੀ ਕਰਦੇ ਹਾਂ, ਜਿਹੜੇ ਸਾਡੇ ਮੰਗਾਂ ਨੇ ਬਿਲਕੁਲ ਜਾਇਜ਼ ਨੇ, ਕੋਈ ਮੰਗਾਂ ਨਹੀਂ ਗੀਆਂ, ਇਹ ਤੇ ਇੰਪਲੀਮੈਂਟ ਕਰਨੀ ਹੈ, ਕਾਨੂੰਨ ਹੈ ਪਹਿਲੇ ਬਣਿਆ, ਇਹਨੂੰ ਲਾਗੂ ਕੀਤਾ ਜਾਵੇ। ਜੇ ਸਰਕਾਰ ਲਾਗੂ ਨਹੀਂ ਕਰੇਗੀ, ਅਸੀਂ 10 ਅਕਤੂਬਰ ਤੋਂ ਪਹਿਲਾਂ ਫਿਰ ਮੀਟਿੰਗ ਕਰਕੇ ਫਿਰ ਸਾਨੂੰ ਸੰਘਰਸ਼ ਦਾ ਰਾਹ ਚੁਣਨਾ ਪਊ।
ਅੱਜ ਦੇ ਇਸ ਜਿਹੜਾ ਚੇਤਨਾ ਸਮਾਗਮ ਸਾਡੇ ਜਗਰਾਉਂ ਪੰਜਾਬ ਦਾ ਸਾਲਾਨਾ ਇਜਲਾਸ ਇੱਥੇ ਰੱਖਿਆ ਗਿਆ, ਅਸੀਂ ਬੜੇ ਧੰਨਵਾਦੀ ਹਾਂ ਸਾਰੇ ਪੰਜਾਬ ਭਰ ਦੇ ਆੜ੍ਹਤੀ ਵੀਰਾਂ ਦਾ, ਜਿਨ੍ਹਾਂ ਦੇ ਜਗਰਾਉਂ ਦੀ ਜਿਹੜੀ ਸਾਡੀ ਸ਼ਹੀਦਾਂ ਦੀ, ਗੁਰੂਆਂ ਪੀਰਾਂ ਪੈਗੰਬਰਾਂ ਦੀ ਧਰਤੀ ਤੇ ਅੱਜ ਇਹ ਸਾਲਾਨਾ ਇਜਲਾਸ ਰੱਖਿਆ। ਬਾਕੀ ਜੇ ਉਹ ਪ੍ਰਧਾਨ ਜੀ ਅੱਜ ਇੱਥੇ ਫੈਸਲਾ ਲੈ ਕੇ ਜਾਣਗੇ, ਅਸੀਂ ਉਸ ਫੈਸਲੇ ਤੇ ਆੜ੍ਹਤੀ ਐਸੋਸੀਏਸ਼ਨ ਜਗਰਾਉਂ ਪੂਰਾ ਉਹਨਾਂ ਦਾ ਡਟ ਕੇ ਸਾਥ ਦੇਊਗੀ।
ਦੇਖੋ ਜੀ, ਅੱਜ ਦਾ ਜਿਹੜਾ ਸ਼ੁਭ ਦਿਹਾੜਾ ਹੈ, ਜਿੱਥੇ ਅੱਜ ਸਾਡੇ ਸ਼ਹੀਦ ਆਜ਼ਮ ਭਗਤ ਸਿੰਘ ਦਾ ਜਨਮ ਦਿਨ ਵੀ ਹੈਗਾ, ਅੱਜ ਜਗਰਾਉਂ ਦੀ ਧਰਤੀ ਤੇ ਸਮੁੱਚੇ ਆੜ੍ਹਤੀਆਂ ਦਾ ਤੇ ਚੇਤਨਾ ਸਮਾਗਮ ਹੋ ਰਿਹਾ ਹੈ ਔਰ ਇਹਦੇ ਵਿੱਚ ਕੋਈ ਸ਼ੱਕ ਨਹੀਂ ਵੀ ਬੜੇ ਅਹਿਮ ਮੁੱਦੇ ਤੇ ਮੰਗਾਂ ਤੇ ਇੱਕ ਵਾਰੀ ਫਿਰ ਵਿਚਾਰ ਕੀਤਾ ਜਾ ਰਿਹਾ ਹੈ। ਔਰ ਜਿਵੇਂ ਮੈਂ ਸਮਝਦਾ ਵੀ ਸਭ ਤੋਂ ਵੱਡਾ ਮੁੱਦਾ ਟਰਾਂਸਪੋਰਟ ਤੇ ਉਹਦੀ ਠੇਕੇਦਾਰੀ ਦਾ। ਸਾਡੇ 70%, 80% ਜਿਹੜੀਆਂ ਮੰਗਾਂ ਜਾਂ ਜਿਹੜੇ ਸਾਡੇ ਮੁੱਦੇ ਆ, ਜੇ ਠੇਕੇਦਾਰੀ ਪ੍ਰਣਾਲੀ ਸਹੀ ਹੋ ਜਾਵੇ, ਉਹਦੇ ਨਾਲ ਲਿਫਟਿੰਗ ਸਹੀ ਹੋ ਜੂ ਤੇ ਸਾਡੇ, ਮੈਂ ਕਹਿੰਦਾ, 80% ਮੁਸ਼ਕਲਾਂ ਹੱਲ ਹੋ ਜਾਣਗੀਆਂ। ਸੋ ਇਸ ਗੱਲ ਤੇ ਜ਼ੋਰ ਦਿੱਤਾ ਜਾਊਗਾ ਵੀ ਇਹ ਠੇਕੇਦਾਰ ਪ੍ਰਣਾਲੀ ਨੂੰ ਠੀਕ ਕੀਤਾ ਜਾਵੇ।